Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਅਸੀਂ ਤੁਹਾਨੂੰ ਇੱਕ ਬੱਚੇ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਨੇ ਗੁਰੂ ਘਰ ਦੀਆਂ ਅਤੇ ਆਦਿ ਇਮਾਰਤਾਂ ਨੂੰ ਕਲਾਕਾਰੀ ਕਾਗਜ਼ ਤੇ ਗੱਤੇ ਨਾਲ ਤਿਆਰ ਕੀਤੀਆਂ ਹੋਈਆਂ ਹਨ। ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦਾ ਰਹਿਣ ਵਾਲਾ ਇੱਕ ਬੱਚਾ, ਜਿਸ ਦਾ ਨਾਮ ਹਰਮਨ ਸਿੰਘ ਹੈ, ਜੋ ਕਿ 9ਵੀਂ ਜਮਾਤ ਦਾ ਵਿਦਿਆਰਥੀ ਹੈ, ਜੋ ਕਿ ਆਪਣੀ ਪੜ੍ਹਾਈ ਦੇ ਨਾਲ ਨਾਲ ਆਪਣੇ ਹੱਥ ਦੀ ਕਲਾਕਾਰੀ ਵੀ ਕਰਦਾ ਹੈ, ਜਿਸ ਨੇ ਰੰਗਦਾਰ ਕਾਗਜ਼ ਤੇ ਗੱਤੇ ਨਾਲ ਗੁਰਦੁਆਰਾ ਨਨਕਾਣਾ ਸਾਹਿਬ ਤੇ ਗੁਰੂ ਰਾਮਦਾਸ ਦੁਆਰਾ ਹਰਮੰਦਰ ਸਾਹਿਬ ਤੇ ਠੰਡੇ ਬੁਰਜ ਦੀ ਇਮਾਰਤ ਨੂੰ ਬੜੀ ਤਸ਼ੱਦਦ ਨਾਲ ਤਿਆਰ ਕੀਤਾ ਹੈ ਅਤੇ ਨਾਲ ਹੀ ਉਸਨੇ ਕਿਸਾਨ ਅੰਦੋਲਨ ਦਾ ਵੀ ਇੱਕ ਮਾਡਲ ਤਿਆਰ ਕੀਤਾ ਹੈ ਕਿ ਕਿਵੇਂ ਸਰਕਾਰ ਵੱਲੋਂ ਕਿਸਾਨਾਂ ਤੇ ਤਸ਼ੱਦਦ ਕੀਤੇ ਜਾ ਰਹੇ ਹਨ, ਜਿੱਥੇ ਕਿ ਉਸਨੇ ਇਸ ਮਾਡਲ ਨੂੰ ਭਾਰਤ ਦੇ ਨਕਸ਼ੇ ਵਾਂਗ ਤਿਆਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹਰਮਨ ਸਿੰਘ ਨੇ ਕਿਹਾ ਕਿ ਇੱਕ ਵਾਰ ਫਿਰ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਕੂਚ ਕਰ ਰਹੇ ਸਨ, ਪਰ ਜਿਹੜੀ ਹਰਿਆਣੇ ਦੀ ਸਰਕਾਰ ਵੱਲੋਂ ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਗਿਆ, ਜਿੱਥੇ ਕਿ ਕੇਂਦਰ ਦੀ ਸਰਕਾਰ ਉਹਨਾਂ ਨਾਲ ਅੜੀਅਲ ਵਤੀਰਾ ਕਰ ਰਹੀ ਹੈ, ਜਿੱਥੇ ਕਿ ਕਿਸਾਨਾਂ ਦੇ ਵਿੱਚ ਤਾਂ ਰੋਸ ਹੈ ਹੀ, ਪਰ ਛੋਟੇ-ਛੋਟੇ ਬੱਚਿਆਂ ਦੇ ਵਿੱਚ ਵੀ ਇਸ ਸੰਬੰਧੀ ਪੰਜਾਬ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਰਿਪੋਰਟ ਦੇ ਜ਼ਰੀਏ, ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ, ਜਿੱਥੇ ਕਿ ਕਿਸਾਨਾਂ ਤੇ ਕੇਂਦਰ ਦੀ ਸਰਕਾਰ ਜਿਹੜੀ ਆ ਅਤਿਆਚਾਰ ਕਰ ਰਹੀ ਹੈ, ਜਿੱਥੇ ਕਿ ਬੰਬ ਫੇਂਕੇ ਜਾ ਰਹੇ ਨੇ ਉਹਨਾਂ ਦੇ ਉੱਪਰ ਕਿਸਾਨਾਂ ਦੇ। ਕਿਸਾਨਾਂ ਦੇ ਜਿਹੜੇ ਆ ਕਾਲੇ ਕਾਨੂੰਨ ਤਿੰਨ ਸੀ, ਉਸ ਲੈ ਕੇ ਦੁਬਾਰਾ ਜਿਹੜੀ ਆ ਕਿਸਾਨਾਂ ਨੂੰ ਦਿੱਲੀ ਵੱਲ ਨੂੰ ਕੂਚ ਕਰਨੀ ਪਈ, ਜਿੱਥੇ ਕਿ ਸਰਕਾਰਾਂ ਜਿਹੜੀਆਂ ਵਾ ਹਰ ਇੱਕ ਨੂੰ ਅਧਿਕਾਰ ਆ ਕਿ ਕੋਈ ਵੀ ਦਿੱਲੀ ਦੀ ਬਰੂਹਾਂ ਤੇ ਬੈਠ ਕੇ ਪ੍ਰਦਰਸ਼ਨ, ਕੋਈ ਵੀ ਰੋਸ ਪ੍ਰਦਰਸ਼ਨ ਜਿਹੜਾ ਕਰ ਸਕਦਾ ਹੈ, ਜਿੱਥੇ ਕਿ ਕੇਂਦਰ ਦੀ ਸਰਕਾਰ ਕਿਸਾਨਾਂ ਦੇ ਨਾਲ ਅੜੀਆ ਵਰਤੀਆ ਕਰ ਰਹੀ ਆ, ਜਿੱਥੇ ਕਿ ਕਿਸਾਨਾਂ ਦੇ ਉੱਪਰ ਇੰਨੀ ਕੁ ਜ਼ਿਆਦਾ ਜ਼ੁਲਮ ਕਰ ਰਹੀ ਆ, ਜਿੱਥੇ ਕਿ ਕਿਸਾਨ ਜਿਹੜੇ ਨੇ, ਕਈ ਜਿਹੜੇ ਨੇ ਕਿਸਾਨ ਜਿਹੜੇ ਨੇ ਉਹਨਾਂ ਦੇ ਸੱਟਾਂ ਵੀ ਲੱਗੀਆਂ ਏ, ਕਈ ਜਿਹੜੇ ਨੇ ਕਈਆਂ ਦੀ ਉੱਥੇ ਡੈਥ ਹੋ ਚੁੱਕੀ ਹੈ, ਜਿੱਥੇ ਕਿ ਪਰਿਵਾਰ ਉਹਨਾਂ ਦਾ ਕਿਸ ਤਰ੍ਹਾਂ ਜਿਹੜਾ ਵਾ ਘਰ ਦੇ ਵਿੱਚ ਇੱਕ ਲਾਸ਼ ਨੂੰ ਲਿਆਂਦਾ ਗਿਆ। ਤੁਸੀਂ ਦੇਖਿਆ ਚੈਨਲ ਤੇ, ਟੀਵੀਆਂ ਤੇ ਚੱਲਦੀ ਖਬਰ ਕਿ ਕਿਸਾਨ ਜਿਹੜਾ ਇੱਕ ਉਹਨੂੰ ਹਾਰਟ ਅਟੈਕ ਦੀ ਹੋ ਗਈ, ਜਿਹੜਾ ਵਾ ਹਾਰਟ ਅਟੈਕ ਹੋ ਗਿਆ, ਜਿੱਥੇ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੀ ਖੇਤੀ ਨੂੰ ਬਚਾਉਣ ਵਾਸਤੇ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਜਿਹੜਾ ਵਾ ਦੁਬਾਰਾ ਫਿਰ ਕੂਚ ਕਰਨੀ ਪਈ, ਜਿੱਥੇ ਕਿ ਕਿਸਾਨ ਜਿਹੜੇ ਨੇ ਆਪਣੀਆਂ ਮੰਗਾਂ ਹੀ ਲੈਣ ਲਈ, ਆਪਣੀ ਹੱਕ ਲੈਣ ਲਈ ਦਿੱਲੀ ਵੱਲ ਨੂੰ ਕੂਚ ਕੀਤਾ, ਜਿੱਥੇ ਕਿ ਦਿੱਲੀ ਦੀ ਸਰਕਾਰ, ਮੋਦੀ ਦੀ ਸਰਕਾਰ, ਬੀਜੇਪੀ ਦੀ ਸਰਕਾਰ ਮੰਨਣ ਨੂੰ ਤਿਆਰ ਨਹੀਂ। ਖੱਟਰ ਦੀ ਸਰਕਾਰ ਜਿਹੜੀ ਹਰਿਆਣੇ ਦੀ, ਉਹ ਵੀ ਉਹਨਾਂ ਦੇ ਉੱਪਰ ਬੰਬ ਫੈਂਕ ਰਹੀ ਹੈ, ਜਿੱਥੇ ਕਿ ਕੀ ਹੋ ਗਿਆ, ਜਿਹੜੇ ਆ ਕਿਸਾਨ ਆਪਣੀਆਂ ਮੰਗਾਂ ਹੀ ਮੰਨਣ ਵਾਸਤੇ ਜਿਹੜੇ ਦਿੱਲੀ ਵੱਲ ਨੂੰ ਕੂਚ ਕੀਤੇ ਸੀ। ਤੁਸੀਂ ਦੇਖ ਸਕਦੇ ਜੇ ਮੇਰੇ ਪਿੱਛੇ ਜਿਹੜੀ ਆ ਇੱਕ ਜਿਹੜਾ ਹਰਮਨ ਸਿੰਘ ਖਡੂਰ ਸਾਹਿਬ ਦਾ ਲੜਕਾ ਜਿਹੜਾ ਹੈ, ਉਹਨੇ ਇੱਕ ਤਿਆਰ ਕੀਤੀ ਆ ਕਿ ਦਿੱਲੀ ਵੱਲ ਨੂੰ ਜਿਹੜੇ ਕਿਸਾਨਾਂ ਨੇ ਕੂਚ ਕੀਤਾ ਤੇ ਜਿਹੜਾ ਵਾ ਕਿਸਾਨਾਂ ਦੇ ਉੱਪਰ ਜਿਹੜਾ ਵਾ ਲਾਠੀ ਚਾਰਜ ਕਰ ਰਹੇ ਨੇ। ਕਿਸਾਨ ਵੀ ਜਿਹੜੇ ਡਟੇ ਹੋਏ ਨੇ, ਜਿੱਥੇ ਕਿ ਬੰਬ ਜਿਹੜੇ ਸੁੱਟਦੇ ਨੇ ਤੇ ਉਹ ਪਾਣੀ ਦੇ ਨਾਲ ਜਿਹੜੀ ਆ ਬੋਰੀ ਲੈ ਕੇ ਜਿਹੜੀ ਆ ਉਹ ਕਿਸਾਨ ਜਿਹੜੇ ਨੇ ਉਹਨਾਂ ਦੀ ਬੁਝਾ ਦਿੰਦੇ, ਅੱਗ ਜਿਹੜੀ ਬੁਝਾ ਲੈਂਦੇ ਨੇ। ਕਿਸਾਨ ਜਿਹੜੇ ਪੰਜਾਬੀ ਆ ਡਟੇ ਹੋਏ ਨੇ ਆਪਣੀ ਮੰਗਾਂ ਨੂੰ ਲੈ ਕੇ, ਜਿੰਨਾ ਤੱਕ ਉਹਨਾਂ ਨੇ ਕਿਹਾ ਹੈ ਕਿ ਜਿੰਨਾ ਤੱਕ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ, ਉਨਾ ਤੱਕ ਜਿਹੜਾ ਅਸੀਂ ਦਿੱਲੀ ਦੀ ਬਰੂਹਾਂ ਤੋਂ ਨਹੀਂ ਆਵਾਂਗੇ। ਜਿਹੜੇ ਤਿੰਨ ਕਾਲੇ ਕਾਨੂੰਨ ਨੇ, ਕੁਝ ਕਾਨੂੰਨ ਜਿਹੜੇ ਮੰਨ ਲਏ ਸੀ, ਪਰ ਫਿਰ ਵੀ ਮੋਦੀ ਦੀ ਸਰਕਾਰ ਆ ਜਾਂ ਕੇਂਦਰ ਦੀ ਸਰਕਾਰ ਆ, ਮੰਨਣ ਨੂੰ ਤਿਆਰ ਨਹੀਂ। ਮੇਰੇ ਨਾਲ ਹਰਮਨ ਜਿਹੜਾ ਸਿੰਘ ਹੈ, ਖਡੂਰ ਸਾਹਿਬ ਦਾ ਲੜਕਾ, ਕਾਫੀ ਉਹਨੇ ਜਿਹੜੇ ਗੁਰੂ ਸਾਹਿਬ ਦੇ ਵੀ ਪ੍ਰਦਕਸ਼ਣੀਆਂ ਬਣਾਈਆਂ, ਦਰਸ਼ਨ ਵੀ ਕਰਵਾਏ ਤੇ ਹੁਣ ਉਹਨੇ ਜਿਹੜਾ ਵਾ ਕਿਸਾਨੀ ਮੁੱਦੇ ਤੇ ਗੱਲਬਾਤ ਕੀਤੀ ਆ ਕਿ ਕਿਸਾਨਾਂ ਨੂੰ ਜਿਹੜੀ ਆ ਅਤਿਆਚਾਰ ਹੋ ਰਿਹਾ। ਮੈਂ ਤੁਹਾਡੀ ਹਰਮਨ ਸਿੰਘ ਨਾਲ ਗੱਲ ਕਰਾਉਣਾ ਕਿ ਜਿਹੜਾ ਤੁਸੀਂ ਕੀ ਜਿਹੜਾ ਸੋਚ ਕੇ ਜਿਹੜਾ ਇਹ ਬਣਾਇਆ ਗਿਆ। ਕੀ ਨਾਮ ਜੀ ਹਰਮਨ ਜੀ ਆਪਣਾ?
ਹਾਂਜੀ, ਮੇਰਾ ਨਾਮ ਹਰਮਨ ਸਿੰਘ ਜੀ।
ਹਰਮਨ ਸਿੰਘ ਜੀ, ਜਿਹੜਾ ਤੁਸੀਂ ਇਸ ਬਣਾਇਆ, ਕੀ ਮਨ 'ਚ ਸੋਚ ਕੇ ਕਿਸਾਨਾਂ ਦੇ ਜਿਹੜਾ ਵਾ ਤੁਸੀਂ ਇਹ ਬਣਾਇਆ ਕਿ ਜਿਹੜਾ ਕਿਸਾਨਾਂ ਤੇ ਅਤਿਆਚਾਰ ਹੋ ਰਹੀ ਹੈ?
ਇਹ ਜਿਵੇਂ ਕਿ ਪਹਿਲੇ ਦਿਨੀ ਵੀ ਜਦੋਂ ਕਿਸਾਨ ਜਿਹੜੇ ਆ ਜਿਹੜੇ ਮੋਰਚੇ ਦੇ ਲਈ ਉਤਰੇ ਸੀ, ਹੁਣ ਫਿਰ ਅੱਜ ਕਿਸਾਨ, ਪੰਜਾਬ ਦੇ ਕਿਸਾਨ ਜਿਹੜੇ ਆ ਇਹ ਮੋਰਚੇ ਦੇ ਲਈ ਉਤਰੇ ਆ ਅਤੇ ਉਹਨਾਂ ਦੇ ਉੱਤੇ ਜਿਹੜਾ ਵਾ ਅੱਜ ਬਹੁਤ ਜਿਹੜਾ ਅੱਤਿਆਚਾਰ ਉਹਨਾਂ ਦੇ ਉੱਤੇ ਹੋ ਰਿਹਾ ਕਿ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ। ਮਤਲਬ ਕਿ ਬਹੁਤ ਤਰੀਕੇ ਦੇ ਨਾਲ ਉੱਥੇ ਜਿੱਦਾਂ ਬੈਰੀਗੇਟਿੰਗ ਕੀਤੀ ਹੋਈ, ਉਹਨਾਂ ਨੂੰ ਲੈ ਕੇ ਇੱਕ ਮੈਂ ਮਾਡਲ ਤਿਆਰ ਕੀਤਾ ਜੀ।
ਜੇਕਰ ਹਰਮਨ ਜੀ ਗੱਲ ਕੀਤੀ ਜਾਵੇ, ਤੁਹਾਨੂੰ ਪਤਾ ਹੈ ਕਿ ਜਿਹੜਾ ਡਰੋਨ ਆ ਰਿਹਾ, ਡਰੋਨ ਜਿਹੜਾ ਵਾ ਉਹਨਾਂ ਦੇ ਉੱਪਰ ਜਿਹੜਾ ਵਾ ਬੰਬ ਸੁੱਟਦਾ, ਇੱਕ ਛੋਟਾ ਜਿਹਾ ਲੜਕਾ ਜਿਹੜਾ ਵਾ ਤੇਰੇ ਵਾਂਗ ਜਿਹਨੇ ਕਿ ਅੱਜ ਮਾਡਲ ਜਿਹੜਾ ਵਾ ਤਿਆਰ ਕੀਤਾ, ਉਸ ਲੜਕੇ ਨੇ ਜਿਹੜੀ ਡੋਰ ਦੀ ਇੱਕ ਗੁੱਡੀ ਉਡਾ ਕੇ ਤੇ ਜਿਹੜਾ ਵਾ ਹੈਲੀਪੈਡ ਜਿਹੜਾ ਉਹਨਾਂ ਦਾ ਜਹਾਜ਼ ਚੱਲਦਾ ਸੀ, ਜਿਹੜਾ ਕਿ ਤੁਸੀਂ ਦੇਖਿਆ ਫਿਲਮਾਂ 'ਚ ਡਰੋਨ ਜਿਹੜਾ ਚੱਲਦਾ, ਉਹਨਾਂ ਦਾ ਸੁੱਟ ਲਿਆ। ਤੁਸੀਂ ਵੀ ਜਿਹੜਾ ਤਿਆਰ ਕੀਤਾ, ਕਿੱਦਾਂ ਮਨ 'ਚ ਵੇਖ ਕੇ ਜਿਹੜਾ ਕਿਸਾਨਾਂ ਦੀ ਜਿਹੜੀ ਆ ਖੜ੍ਹੇ ਜੇ ਤੁਸੀਂ ਹੱਕ 'ਚ?
ਇਹ ਦੇਖੋ ਜੀ, ਪੰਜਾਬ ਦਾ ਕਿਸਾਨ ਅੰਨਦਾਤਾ ਵਾ ਅਤੇ ਸੋ ਸਾਨੂੰ ਇਹਨਾਂ ਦੇ ਨਾਲ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਖੜ੍ਹਨਾ ਚਾਹੀਦਾ। ਚਲੋ ਮੈਂ ਉੱਥੇ ਜੇਕਰ ਜਾ ਕੇ ਨਹੀਂ ਉਹਨਾਂ ਦੇ ਹੱਕ ਦੇ ਵਿੱਚ ਖੜ੍ਹ ਸਕਦਾ ਅਤੇ ਮਾਡਲ ਤਿਆਰ ਕਰਕੇ ਜ਼ਰੂਰ ਮੈਂ ਉਹਨਾਂ ਦੇ ਹੱਕ ਦੇ ਵਿੱਚ ਖਲੋਵਾਂਗਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕਿਸਾਨਾਂ ਦੇ ਉੱਤੇ ਹੋਰ ਤਸ਼ੱਦਦ ਢਾਇਆ ਗਿਆ ਤਾਂ ਮੈਂ ਹੋਰ ਬਰੀਕੀ ਦੇ ਨਾਲ ਇੱਕ ਹੋਰ ਮਾਡਲ ਤਿਆਰ ਕਰਾਂਗਾ, ਜਿਸ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਦਰਸਾਇਆ ਜਾਊਗਾ ਕਿ ਕਿਸਾਨਾਂ ਦੇ ਉੱਤੇ ਕਿਵੇਂ ਕਿਵੇਂ ਆਉਣ ਵਾਲੇ ਸਮੇਂ ਦੇ ਪਿਛਲੇ ਸਮੇਂ ਦੇ ਸਟਾਰਟਿੰਗ ਤੋਂ ਲੈ ਕੇ ਜਦੋਂ ਦਾ ਉਹਨਾਂ ਨੇ ਮੋਰਚਾ ਚਾਲੂ ਕੀਤਾ ਵਾ ਅਤੇ ਹੁਣ ਤੱਕ ਜਿਹੜਾ ਉਹਨਾਂ 'ਤੇ ਤਸ਼ੱਦਦ ਢਾਇਆ ਜਾ ਰਿਹਾ।
ਜੇ ਹਰਮਨ ਜੀ ਗੱਲ ਕੀਤੀ ਜਾਵੇ, ਜਿੱਦਾਂ ਤੁਸੀਂ ਟੀਵੀ ਦੇ ਵਿੱਚ ਵੀ ਦੇਖਿਆ ਹੋਊਗਾ ਕਿ ਕਿੱਦਾਂ ਜਿਹੜੀ ਆ ਕਿਸਾਨਾਂ ਦੇ ਉੱਪਰ ਜਿਹੜੇ ਆ ਖੂਨ ਜਿਹੜਾ ਆਪਣਾ ਵਹਿ ਰਿਹਾ, ਜਿੱਥੇ ਕਿ ਕਿਸਾਨੀ ਆਪਣੇ ਕਿੱਤੇ ਵਾਸਤੇ ਜਿਹੜਾ ਵਾ ਖੂਨ ਜਿਹੜਾ ਵਹੀ ਜਾ ਰਿਹਾ, ਜਿੱਥੇ ਕਿ ਤੁਸੀਂ ਵੀ ਅੱਜ ਇੱਕ ਤੁਹਾਡੀ ਜਿਹੜੀ ਆ ਕਿੰਨੀ ਏਜ ਹੋ ਗਈ ਆ ਤੁਹਾਡੀ, ਕਿੰਨੀ ਉਮਰ ਹੋ ਗਈ ਹੈ?
ਮੇਰੀ ਉਮਰ 16 ਸਾਲ ਜੀ।
ਤੇ ਤੁਸੀਂ ਜਿਹੜੇ ਮਾਡਲ ਜਿਹੜਾ ਤਿਆਰ ਕੀਤਾ, ਕਿੱਦਾਂ ਜਿਹੜਾ ਵਾ ਇਹਦੇ ਕਿੰਨਾ ਕੁ ਖਰਚਾ ਆਉਂਦਾ, ਕਿੰਨਾ ਕੁ ਜਿੱਥੇ ਖਰਚਾ ਆ ਜਾਂਦਾ ਇਹਦਾ?
ਪਹਿਲਾਂ ਤਾਂ ਕਿਉਂਕਿ ਜੇਕਰ ਇਹ ਮਾਡਲ ਤਿਆਰ ਕਰਨ ਦੇ ਲਈ ਪਹਿਲਾਂ ਮੈਂ ਜਿਹੜੀ ਕਿਸਾਨਾਂ ਦੇ ਉੱਤੇ ਜਿਹੜਾ ਤਸ਼ੱਦਦ ਢਾਇਆ ਗਿਆ ਉਹਨਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਅਤੇ ਉਹ ਜਿਹੜਾ ਤਸ਼ੱਦਦ ਦੀਆਂ ਤਸਵੀਰਾਂ ਲੈ ਕੇ ਅਤੇ ਫਿਰ ਮੈਂ ਮਾਡਲ ਤਿਆਰ ਕਰਨਾ ਚਾਲੂ ਕੀਤਾ। ਇਹ ਇੱਕ ਦੋ ਦਿਨ ਦੇ ਵਿੱਚ ਮਾਡਲ ਕੰਪਲੀਟ ਹੋ ਗਿਆ ਸੀ ਅਤੇ ਇਹ ਮਾਡਲ ਤਿਆਰ ਕਰਦਿਆਂ ਫੀਲ ਵੀ ਹੋਇਆ ਕਿ ਕਿਉਂਕਿ ਉਹਨਾਂ ਦੇ ਉੱਤੇ ਕਿੰਨਾ ਤਸ਼ੱਦਦ ਢਾਇਆ ਜਾ ਰਿਹਾ, ਉਹ ਕਿੰਨਾ ਪਰਿਵਾਰ ਜਿਹੜਾ ਉਹਨਾਂ ਦਾ ਜਿਨ੍ਹਾਂ ਦੇ ਅੱਜ ਸੱਟਾਂ ਇਹੋ ਜਿਹੀਆਂ ਲੱਗੀਆਂ ਨੇ ਕਿ ਉਹ ਮਤਲਬ ਕਿ ਅਗਾਂਹ ਕਈ ਲਾਸ਼ਾਂ ਵੀ ਕਈ ਘਰੇ ਮੁੜਦੀਆਂ ਨੇ ਕਈਆਂ ਦੀਆਂ, ਅਤੇ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਕਿੱਦਾਂ ਦੀ ਬੀਤਦੀ ਹੋਏਗੀ, ਉਹਨਾਂ ਨੂੰ ਲੈ ਕੇ ਮਾਡਲ ਤਿਆਰ ਕੀਤਾ ਵਾ, ਭਾਵਨਾਵਾਂ ਦੇ ਨਾਲ ਵੀ ਤਿਆਰ ਕੀਤਾ ਕਿ ਉਹਨਾਂ ਦੇ ਪਰਿਵਾਰ ਦੀ ਥੋੜ੍ਹੀ ਜਿਹੀ ਬਹੁਤੀ ਸਰਕਾਰ ਨੂੰ ਵੀ ਥੋੜ੍ਹੀ ਬਹੁਤੀ ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ, ਜਿਹੜੇ ਕਿਸਾਨਾਂ ਦੀ ਉੱਥੇ ਉਹ ਧਰਨੇ ਦੇ ਦੌਰਾਨ ਜਿਨ੍ਹਾਂ ਦੀ ਆਪਣੀ।
ਜੇਕਰ ਗੱਲ ਕੀਤੀ ਹਰਮਨ ਜੀ, ਜਿੱਦਾਂ ਤੁਸੀਂ ਦੱਸਿਆ ਕਿ ਜਿਹੜਾ ਮਾਡਲ ਤੁਸੀਂ ਇਹ ਤਿਆਰ ਕਰਦੇ ਜੇ, ਕੀ ਕੀ ਕਿਹੜੀ ਕਿਹੜੀ ਚੀਜ਼ ਨਾਲ ਇਸ ਨੂੰ ਬਣਾਉਂਦੇ ਜੇ, ਕਿਸ ਚੀਜ਼ ਨਾਲ ਜਿਹੜਾ ਤਿਆਰ ਕਰਦੇ ਜੇ, ਜਿਹੜਾ ਤੁਹਾਡਾ ਖਰਚਾ ਵੀ ਆਉਂਦਾ ਹੋਊਗਾ, ਕੀ ਤੁਹਾਡੇ ਜਿਹੜੇ ਤੁਹਾਡੇ ਫਾਦਰ ਸਾਹਿਬ ਆ ਜਾਂ ਤੁਹਾਡੀ ਮਦਰ ਤੁਹਾਨੂੰ ਕਹਿੰਦੇ ਨਹੀਂ ਕਿ ਤੁਸੀਂ ਇਹ ਕੰਮ ਕਰਦੇ ਜੇ, ਪੜ੍ਹਾਈ ਵੀ ਨਾਲ ਕਰਦੇ ਜੇ? ਕਿੰਨਵੀਂ 'ਚ ਪੜ੍ਹਦੇ ਤੁਸੀਂ?
ਮੈਂ ਨੌਵੀਂ ਕਲਾਸ 'ਚ ਪੜ੍ਹਦਾ ਜੀ।
ਤੇ ਘਰ ਦੇ ਤੁਹਾਡੇ ਕਹਿੰਦੇ ਨਹੀਂ ਕਿ ਜਿਹੜਾ ਮਾਡਲ ਤਿਆਰ ਕਰਦਾ ਵਾਂ ਤੇ ਕਿੰਨਾ ਖਰਚਾ ਆਉਂਦਾ ਵਾ, ਪੈਸੇ ਲੈ ਕੇ ਕਿੱਦਾਂ ਜਿਹੜਾ ਵਾ ਕਿੰਨੇ ਮਾਡਲ ਜਿਹੜੇ ਤਿਆਰ ਕਰਦੇ, ਕੋਈ ਸਰਕਾਰ ਦਾ ਅਧਿਕਾਰੀ ਕੋਈ ਵੀ ਜਿਹੜਾ ਤੁਹਾਡੇ ਨਾਲ ਆ ਕੇ ਮਿਲਿਆ ਕੋਈ ਆ ਕੇ?
ਹਾਲੇ ਤਾਈਂ ਤਾਂ ਨਹੀਂ, ਕਿਉਂਕਿ ਜੇਕਰ ਮੈਨੂੰ ਮਾਡਲ ਤਿਆਰ ਕਰਦੇ ਨੂੰ ਲੋਕਡਾਊਨ ਤੋਂ ਮੈਂ ਸ਼ੁਰੂਆਤ ਕੀਤੀ ਹੈ ਮਾਡਲ ਤਿਆਰ ਕਰਨ ਦੀ, ਅਤੇ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ 400 ਸਾਲ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਮਾਡਲ ਤਿਆਰ ਕਰ ਚੁੱਕਿਆ ਅਤੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਨਕਾਣਾ ਸਾਹਿਬ ਦਾ ਮਾਡਲ ਵੀ ਤਿਆਰ ਕਰ ਚੁੱਕਿਆ ਅਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਿਆਂ ਨੂੰ ਸੰਬੰਧਿਤ ਠੰਡੇ ਬੁਰਜ ਦਾ ਅਤੇ ਜਿੱਥੇ ਉਹਨਾਂ ਨੂੰ ਸਰਹੰਦ ਦੇ ਵਿੱਚ ਨੀਹਾਂ ਦੇ ਵਿੱਚ ਚੁਣਿਆ ਜਾ ਰਿਹਾ ਸੀ, ਉਹ ਵੀ ਮਾਡਲ ਤਿਆਰ ਕਰ ਚੁੱਕਿਆ। ਅਤੇ ਪਰ ਅੱਜ ਤਾਈਂ ਕਿਸੇ ਨੇ ਵੀ ਮੇਰੇ ਤਾਈਂ ਨਹੀਂ ਪਹੁੰਚ ਕੀਤੀ। ਕਿਉਂਕਿ ਮੈਂ ਉਹਨਾਂ ਕੋਲ ਇੱਕੋ ਚੀਜ਼ ਮੰਗਦਾ, ਪ੍ਰਸ਼ੰਸਾ, ਜਿਹੜੀ ਇੱਕ ਕਲਾਕਾਰ ਨੂੰ ਲੋੜ ਹੁੰਦੀ ਹੈ ਕਿ ਮੇਰੇ ਕੋਲ ਕਦੀ ਵੀ ਕੋਈ ਆ ਕੇ ਪ੍ਰਸ਼ੰਸਾ ਕਰੇ ਤਾਂ ਹੋਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹੁਨਰ ਨੂੰ ਪ੍ਰਫੁੱਲਤਾ ਦੇ ਨਾਲ ਤਿਆਰ ਕਰ ਸਕਦਾ।
ਦੇਖੋ ਕਿੱਡੀ ਵਧੀਆ ਜਿਹੜੀ ਆ ਹਰਮਨ ਸਿੰਘ ਨੇ ਇੱਕ ਗੱਲ ਕੀਤੀ ਕਿ ਕੋਈ ਵੀ ਜਿਹੜਾ ਵਾ ਮੇਰੇ ਕੋਲ ਅਧਿਕਾਰੀ ਆਵੇ ਜਾਂ ਮੇਰਾ ਵੀ ਮਨ 'ਚ ਜਿਹੜਾ ਇੱਕ ਖੁਸ਼ੀ ਹੋਵੇ, ਕੋਈ ਵੀ ਅਧਿਕਾਰੀ ਆਵੇ ਤੇ ਜਿਹੜਾ ਮੇਰੇ ਨਾਲ ਆ ਕੇ ਗੱਲਬਾਤ ਕਰੇ ਜਾਂ ਕੁਛ ਜਿਹੜਾ ਖਰਚਾ ਆਉਂਦਾ ਵਾ, ਜਿਹੜਾ ਮਾਡਲ ਤਿਆਰ ਕਰਦਾ, ਹਰ ਇੱਕ ਬੱਚਾ ਜਿਹੜਾ ਮਾਡਲ ਤਿਆਰ ਕਰਦਾ। ਤੁਸੀਂ ਦੇਖ ਸਕਦੇ ਜੇ ਮੇਰੇ ਪਿੱਛੇ ਜਿਹੜੀਆਂ ਪੇਂਟਿੰਗ ਵੀ ਲੱਗੀਆਂ ਹੋਈਆਂ, ਅਖਬਾਰਾਂ ਦੀਆਂ ਕਟਿੰਗ ਜਿਹੜੀਆਂ ਵਾ ਕੱਟ ਕੇ ਲਗਾਈਆਂ ਹੋਈਆਂ। ਹਰ ਇੱਕ ਜਿਹੜਾ ਵਾ ਜਿਹੜਾ ਆ ਕੇ ਇਸ ਨੂੰ ਜਿਹੜਾ ਬੱਚੇ ਨੂੰ ਆ ਕੇ ਮਿਲਦਾ ਏ, ਪ੍ਰਦਰਸ਼ਨੀ ਜਿਹੜੀ ਬਣਾਈ ਹੈ, ਵੇਖਿਆ ਜਿਹੜੀਆਂ ਅਖਬਾਰਾਂ 'ਚ ਵੀ ਕਾਫੀ ਜਿਹੜੀਆਂ ਖਬਰਾਂ ਲੱਗੀਆਂ ਹੋਈਆਂ, ਪਰ ਅਜੇ ਤੱਕ ਬੱਚੇ ਨੂੰ ਜਿਹੜਾ ਵਾ ਕੋਈ ਵੀ ਜਿਹੜਾ ਵਾ ਕੋਈ ਰਿਸਪੌਂਸ ਨਹੀਂ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਮਿਲਦਾ। ਜਿਹੜਾ ਇੱਕ ਬੱਚਾ ਪੜ੍ਹਾਈ ਦੇ ਨਾਲ ਨਾਲ ਜਿਹੜਾ ਆਪਣਾ ਜਿਹੜਾ ਵਾ ਇੱਕ ਪੇਂਟਿੰਗ ਤਿਆਰ ਕਰਦਾ ਜਾਂ ਗੁਰੂ ਸਾਹਿਬ ਦੀ ਲਾ ਲਈਏ, ਕਿਸਾਨਾਂ ਦੀ ਵੀ ਜਿਹੜੀ ਆ ਆਪਣੀ ਜਿਹੜੀ ਇਹਨੇ ਆ ਪ੍ਰਦਰਸ਼ਨੀ ਬਣਾਈ ਜਾਂ ਬਣਾ ਕੇ ਦਿਖਾਈ, ਇੱਕ ਕਿਸਾਨਾਂ ਨਾਲ ਜਿਹੜਾ ਕਾਫੀ ਜਿਹੜਾ ਵਾ ਦੁਰਵਿਵਹਾਰ ਹੋ ਰਿਹਾ। ਸਰਕਾਰ ਜਿਹੜੀ ਕੇਂਦਰ ਦੀ ਸਰਕਾਰ ਆ ਜਿਹੜੀ ਆ ਮੰਨਣ ਨੂੰ ਤਿਆਰ ਨਹੀਂ, ਉਹਨਾਂ ਦੇ ਕਾਲੇ ਕਾਨੂੰਨ ਜਿਹੜੇ ਮੰਨਣ ਨੂੰ ਤਿਆਰ ਨਹੀਂ ਆ। ਕਿ ਖਡੂਰ ਸਾਹਿਬ ਦੇ ਵਿੱਚ ਜਿਹੜਾ ਹਰਮਨ ਸਿੰਘ ਇੱਕ ਲੜਕਾ ਜਿਹੜਾ ਵਾ ਕਾਫੀ ਜਿਹੜਾ ਚੈਨਲਾਂ ਤੇ ਵੀ ਫੇਮਸ ਰਹਿੰਦਾ ਹੈ, ਖਬਰ ਲਾਉਂਦਾ ਹੈ, ਹਰ ਤਰ੍ਹਾਂ ਦੀ ਆਪਣੀ ਚਾਹੁੰਦਾ ਹੈ ਕਿ ਮੈਂ ਜਿਹੜਾ ਵਾ ਆਪਣਾ ਮੇਰੀ ਕੋਈ ਵੀ ਸਹਾਇਤਾ ਕਰੇ ਸਰਕਾਰ ਵੱਲੋਂ, ਪਰ ਅਜੇ ਤੱਕ ਕੋਈ ਵੀ ਸਰਕਾਰ ਇਸ ਵੱਲ ਧਿਆਨ ਨਹੀਂ ਦਿੰਦੀ। ਤਰਨ ਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।